ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜਾਹਿ ਕੁਲ ਤੇ ਪ੍ਰਗਟ ਹੋਏ ਤਾਹਿ ਕੁਲ ਕੋ ਨਾਮ। ਪੁੰਦਵਾ ਦਸ ਗੁਰਿੰਦ ਕੋ ਮੇਰੀ ਹੈ ਪ੍ਰਣਾਮ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਆਓ ਆਪਣੀ ਰਸਨਾ ਨੂੰ ਹੋਰ ਵੀ ਪਵਿੱਤਰ ਕਰ ਲਈਏ। ਸਭ ਇੱਕ ਵਾਰ ਬੜੇ ਪਿਆਰ ਨਾਲ ਆਖੋ, ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਕੋਈ ਰਸਨਾ ਵਾਂਝੀ ਨਾ ਰਹੇ। ਗੁਰੂ ਨਾਨਕ ਮਹਾਰਾਜ ਦਾ ਸਰੂਪ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਚਾਰ ਉਦਾਸੀਆਂ ਕਰਕੇ ਦੇਸ਼ ਦੇ ਕੋਨੇ-ਕੋਨੇ ਤੱਕ ਸਤਿਗੁਰਾਂ ਨੇ ਪ੍ਰੇਮ ਦਾ ਸੁਨੇਹਾ ਪਹੁੰਚਾਇਆ, ਉਹਨਾਂ ਦੇ ਰੂਪ ਸਰੂਪ ਆਓ ਸਤਿਗੁਰਾਂ ਨੂੰ ਧੰਨ ਕਹਿ ਕੇ ਮੈਂ ਗੱਲ ਆਪਣੀ ਸ਼ੁਰੂ ਕਰਦਾ। ਸਭ ਬੜੇ ਪਿਆਰ ਨਾਲ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਗੁਰਮੁਖੋ, ਦੁਨੀਆ ਦੇ ਉੱਤੇ ਮਜ਼ਹਬ ਵੱਖੋ ਵੱਖਰੇ ਹੋ ਸਕਦੇ ਆ, ਪਰ ਧਰਮ ਇੱਕ ਹੀ ਹੁੰਦਾ। ਸ਼ਾਸਤਰਾਂ ਦੇ ਅੰਦਰ ਧਰਮ ਜਿਹੜਾ ਹੈ ਉਹ ਗੁਣਾਂ ਦਾ ਨਾਮ ਦੱਸਿਆ, ਗੁਣਾਂ ਦਾ। ਤੇ ਮਹਾਂਪੁਰਸ਼ ਕਹਿੰਦੇ ਨੇ ਧਰਮ ਕਿਹਨੂੰ ਕਹਿੰਦੇ ਆ? ਖਿਮਾ, ਅਹਿੰਸਾ, ਦਇਆ, ਮ੍ਰਿਦੂ, ਸਤ ਬਚਨ, ਤਪ, ਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ ਧਰਮ ਲਿੰਗ ਦਸ ਜਾਨ। ਜਦੋਂ ਬੰਦੇ ਦੇ ਅੰਦਰ ਦਇਆ ਆ ਜਾਏ, ਮਨ ਦੇ ਅੰਦਰ ਦਇਆ ਆ ਜਾਏ, ਤੇ ਉਦੋਂ ਧਰਮ ਦਾ ਜਨਮ ਹੁੰਦਾ, ਧਰਮ ਉੱਥੋਂ ਉਤਪੰਨ ਹੁੰਦਾ ਦਇਆ ਦੇ ਵਿੱਚੋਂ। ਸਤਿਗੁਰਾਂ ਨੇ ਆਖਿਆ, ਦਇਆ ਧਰਮ ਕਾ ਮੂਲ ਹੈ, ਪਾਪ ਮੂਲ ਅਭਿਮਾਨ। ਤੇ ਕਿੱਡੀ ਵੱਡੀ ਗੱਲ ਸੀ ਜਦੋਂ ਦਸਵੇਂ ਪਾਤਸ਼ਾਹ ਨੇ ਖਾਲਸੇ ਦੀ ਸਾਜਨਾ ਕੀਤੀ ਹੈ, ਤੇ ਸਭ ਤੋਂ ਪਹਿਲਾ ਜਿਹੜਾ ਪਿਆਰਾ ਆਇਆ ਭਾਈ ਦਇਆ ਰਾਮ, ਲਾਹੌਰ ਤੋਂ। ਕਿਹੜੀ ਜਗ੍ਹਾ ਤੋਂ? ਲਾਹੌਰ ਤੋਂ। ਤੇ ਸਤਿਗੁਰਾਂ ਆਖਿਆ ਵੀ ਲਾਹੌਰ ਤੋਂ ਦਇਆ ਆ ਗਈ ਹੈ। ਇਹ ਕਿੱਡੀ ਵੱਡੀ ਗੱਲ ਹੈ, ਜਿੱਥੇ ਉਹਨਾਂ ਦਿਨਾਂ ਵਿੱਚ ਵੀ ਬੜਾ ਜ਼ਿਆਦਾ ਕਹਿਰ ਵਰਤਦਾ ਸੀ।
ਤੇ ਅੱਜ ਕੱਲ੍ਹ ਵੀ ਗੁਰਮੁਖੋ ਜਿਹੜੇ ਹਾਲਾਤ ਚਾਰ ਚੁਫੇਰੇ ਤਣਾਅਪੂਰਨ ਬਣੇ ਹੋਏ ਸਨ, ਸਤਿਗੁਰਾਂ ਕਿਰਪਾ ਕੀਤੀ ਹੈ, ਉਹ ਮਾਹੌਲ ਹੁਣ ਸ਼ਾਂਤ ਹੈ। ਪਰ ਜੇ ਆਪਾਂ ਇੱਥੇ ਵੇਖੀਏ ਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਗੁਰੂ ਨਾਨਕ ਮਹਾਰਾਜ ਤੋਂ ਜੇ ਸ਼ੁਰੂ ਕਰ ਲਈਏ, ਸਾਨੂੰ ਨਾ ਕਿਸੇ ਨਾਲ ਵੈਰ ਕਰਨਾ ਸਿਖਾਇਆ, ਨਾ ਵਿਰੋਧ ਕਰਨਾ ਸਿਖਾਇਆ, ਤੇ ਖਾਸ ਕਰਕੇ ਧਰਮਾਂ ਦੇ ਵਿੱਚ ਤੇ ਉੱਕਾ ਹੀ ਨਹੀਂ ਜਿਹੜਾ ਧਰਮਾਂ ਦੇ ਨਾਮ ਦੇ ਉੱਤੇ ਵੈਰ ਵਿਰੋਧ ਜਾਂ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਗੁਰੂ ਨਾਨਕ ਮਹਾਰਾਜ ਜਦੋਂ ਘਰ ਤੋਂ ਤੁਰੇ ਤੇ ਵੇਖੋ ਭਾਈ ਮਰਦਾਨੇ ਨੂੰ ਨਾਲ ਲਿਆ, ਜਿਹੜਾ ਮੁਸਲਮਾਨ ਆ। ਭਾਈ ਮਰਦਾਨਾ ਜੀ ਨਾਲ ਰਹਿ, ਇੱਕ ਮੁਸਲਮਾਨ, ਤੇ ਫਿਰ ਸਭ ਤੋਂ ਪਿਆਰਾ, ਸਭ ਤੋਂ ਕਰੀਬੀ ਦਾ ਸਤਿਗੁਰਾਂ ਦਾ ਮਿੱਤਰ ਵੀ ਹੈ, ਸੇਵਕ ਵੀ ਹੈ, ਇੱਕ ਮੁਸਲਮਾਨ ਬੰਦਾ। ਤੇ ਸਾਰੀ ਜ਼ਿੰਦਗੀ ਗੁਰੂ ਨਾਨਕ ਮਹਾਰਾਜ ਦੀ ਸੇਵਾ ਕੀਤੀ, ਚਰਨਾਂ ਦੇ ਵਿੱਚ ਰਿਹਾ। ਤੇ ਸਾਡੇ ਸਤਿਗੁਰਾਂ ਨੇ ਜੇ ਵੇਖੀਏ ਗੁਰਮੁਖੋ, ਇੱਥੇ ਮਜ਼ਹਬ ਦੀ ਗੱਲ, ਮੁਸਲਮਾਨਾਂ ਦੀ ਗੱਲ ਜਿਵੇਂ ਨਫ਼ਰਤ ਦੀ ਨਿਗਾਹ ਦੇ ਨਾਲ ਜੇ ਵੇਖਿਆ ਜਾਂਦਾ ਹੈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਪਹਿਲਾ ਜੰਗ ਹੋਇਆ ਭੰਗਾਣੀ ਦਾ ਯੁੱਧ, ਤੇ ਪੀਰ ਬੁੱਧੂ ਸ਼ਾਹ ਇੱਕ ਮੁਸਲਮਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ, ਕਹਿੰਦਾ ਮਹਾਰਾਜ ਮੇਰੇ ਚਾਰ ਪੁੱਤਰ, ਮੇਰੇ ਸੱਤ ਸੌ ਮੁਰੀਦ ਜਿਹੜੇ ਸੇਵਕ ਨੇ ਉਹ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇੱਦਾਂ ਆਪਣੀ ਅਕੀਦਤ ਭੇਟ ਕੀਤੀ ਕਿ ਦੋ ਪੁੱਤਰ ਪੀਰ ਬੁੱਧੂ ਸ਼ਾਹ ਦੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਉਹਨੇ ਭੇਟ ਕਰ ਦਿੱਤੇ, ਸ਼ਹੀਦ ਹੋ ਗਏ। ਛੇਵੇਂ ਪਾਤਸ਼ਾਹ ਦਾ ਮਿੱਤਰ ਸੀ ਪੈਂਦੇ ਖਾਨ, ਸੇਵਕ ਵੀ ਸੀ ਤੇ ਪਾਲਿਆ ਸੀ ਸਤਿਗੁਰਾਂ ਨੇ ਛੋਟੇ ਜਿਹੇ ਨੂੰ। ਤੇ ਕੋਈ ਸਮਾਂ ਇੱਦਾਂ ਦਾ ਬਣ ਗਿਆ ਤੇ ਜਦੋਂ ਪੈਂਦੇ ਖਾਨ ਲੜਨ ਵਾਸਤੇ ਆਇਆ ਨਾ, ਤੇ ਸਤਿਗੁਰਾਂ ਦੇ ਘੋੜੇ ਨੂੰ ਚੁੱਕਣ ਲੱਗਾ ਥੱਲੇ ਵੜ ਕੇ, ਤੇ ਗਰੀਬ ਨਵਾਜ ਨੇ ਤਲਵਾਰ ਮਾਰੀ ਇੱਕ ਤੇ ਜ਼ਮੀਨ ਤੇ ਡਿੱਗ ਪਿਆ। ਜਦੋਂ ਜ਼ਮੀਨ ਤੇ ਡਿੱਗਾ ਤੇ ਛੇਵੇਂ ਪਾਤਸ਼ਾਹ ਉਤਰ ਕੇ ਲਾਗੇ ਗਏ, ਥੱਲੇ ਗਏ ਤੇ ਪੈਂਦੇ ਖਾਂ ਨੂੰ ਮਨ ਭਰਿਆ ਛੇਵੇਂ ਪਾਤਸ਼ਾਹ ਦਾ, ਕਹਿਣ ਲੱਗੇ ਪੈਂਦੇ ਖਾਂ ਕਲਮਾ ਪੜ੍ਹ ਲਾ। ਹੁਣ ਇੱਥੇ ਇਹ ਨਹੀਂ ਆਖਿਆ ਕਿ ਤੂੰ ਸਤਨਾਮ ਆਖ ਜਾਂ ਭਜਨ ਕਰ ਜਾਂ ਬਾਣੀ ਦੀ ਤੁਕ ਪੜ੍ਹ। ਸਤਿਗੁਰਾਂ ਕਿਹਾ ਪੈਂਦੇ ਖਾਂ ਤੂੰ ਮੁਸਲਮਾਨ ਆ, ਤੂੰ ਕਲਮਾ ਪੜ੍ਹ ਲੈ। ਸਾਡੇ ਗੁਰੂ ਸਾਹਿਬਾਂ ਨੇ ਇੱਕ ਦੂਜੇ ਦੇ ਮਜ਼ਹਬ ਦੀ ਇੱਜ਼ਤ ਕਰਨੀ, ਸਤਕਾਰ ਦਿੱਤਾ ਤੇ ਕਰਨਾ ਸਿਖਾਇਆ ਵਾ, ਤੇ ਨਾ ਕਿਸੇ ਦੇ। ਹੁਣ ਗੁਰਬਾਣੀ ਗੁਰਮੁਖੋ ਜੇ ਪੜ੍ਹੀਏ ਨਾ, ਤੇ ਗੁਰਬਾਣੀ ਦੇ ਅੰਦਰ ਮੁਸਲਮਾਨ ਵਾਸਤੇ ਵੀ ਉਪਦੇਸ਼ ਹੈ, ਹਿੰਦੂ ਵਾਸਤੇ ਵੀ ਉਪਦੇਸ਼ ਹੈ, ਪੰਡਤ ਨੂੰ ਵੀ ਨਸੀਹਤ ਦਿੱਤੀ ਗਈ ਹੈ ਤੇ ਮੌਲਵੀ ਨੂੰ ਵੀ ਸਤਿਗੁਰਾਂ ਨੇ ਨਸੀਹਤ ਦਿੱਤੀ ਹੈ ਕਿ ਜੇ ਤੂੰ ਮੁਸਲਮਾਨ ਬਣਨਾ ਨਾ ਤੇ ਮੁਸਲਮਾਨ ਇਦਾਂ ਦਾ ਬਣ। ਮੁਸਲਮਾਨ ਦੀਆਂ ਨਿਸ਼ਾਨੀਆਂ ਇਹ ਹੈ ਕਿ ਸਭ ਤੋਂ ਪਹਿਲੀ ਨਿਸ਼ਾਨੀ ਹੈ ਕਿ ਉਹਦਾ ਦਿਲ ਨਰਮ ਹੋਵੇ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੈ ਨੇੜੇ। ਇਹ ਮੁਸਲਮਾਨ ਦੀ ਨਿਸ਼ਾਨੀ ਹੈ ਕਿ ਉਹਦਾ ਦਿਲ ਨਰਮ ਹੋਵੇ, ਉਹਦਾ ਮਨ ਜਿਹੜਾ ਨਰਮ ਹੋਵੇ, ਦਇਆ ਹੋਵੇ ਉਹਦੇ ਹਿਰਦੇ ਵਿੱਚ। ਜਿਹਦੇ ਹਿਰਦੇ 'ਚ ਪਿਆਰਿਓ ਦਇਆ ਨਹੀਂ ਨਾ ਆਈ, ਕਿਸੇ ਨੂੰ ਵੇਖ ਕੇ ਤਰਸ ਨਹੀਂ ਆਇਆ, ਰਹਿਮ ਨਹੀਂ ਆਇਆ, ਮਾਰਨ ਮਰਾਉਣ ਦੀ ਤੇ ਗੱਲ ਬੜੀ ਦੂਰ ਦੀ ਗੱਲ ਹੈ। ਸਤਿਗੁਰਾਂ ਨੇ ਆਖਿਆ ਦਇਆ ਜਿਹਦੇ ਹਿਰਦੇ 'ਚ ਨਹੀਂ ਆਈ ਉਹ ਕਦੇ ਧਰਮੀ ਬੰਦਾ ਬਣ ਹੀ ਨਹੀਂ ਸਕਦਾ। ਗੁਰੂ ਨਾਨਕ ਮਹਾਰਾਜ ਨੇ ਜਿੰਨੇ ਵੀ ਬਚਨ ਧਰਮ ਦੇ ਸੰਬੰਧ ਵਿੱਚ ਕੀਤੇ ਆ ਤੇ ਸਤਿਗੁਰਾਂ ਨੇ ਦਇਆ ਦੇ ਨਾਲ ਗੁਰਮੁਖੋ ਉਹਦਾ ਆਰੰਭ ਕੀਤਾ ਕਿ ਧਰਮ ਜਿਹੜਾ ਉਹ ਉਹਦੇ ਵਿੱਚ ਜੇ ਦਇਆ ਨਹੀਂ ਤੇ ਉਹ ਧਰਮ ਹੋ ਨਹੀਂ ਸਕਦਾ। ਗੁਰੂ ਨਾਨਕ ਮਹਾਰਾਜ ਨੂੰ ਜੇ ਜਨੇਊ ਲੱਗੇ ਪਾਉਣ ਤੇ ਸਤਿਗੁਰਾਂ ਨੇ ਆਖਿਆ ਭਾਈ ਕੋਈ ਸੱਚਾ ਜਨੇਊ ਜਿਹੜਾ ਮੇਰੀ ਆਤਮਾ ਦੇ ਗਲ ਪੈ ਜਾਏ, ਜਿਹੜਾ ਧਰਮ ਦਾ ਜਨੇਊ ਜਿਹੜਾ ਅਖੀਰ ਤੱਕ ਰਵੇ। ਤੇ ਪੰਡਤਾਂ ਨੇ ਬੜੇ ਹੈਰਾਨ ਹੋ ਕੇ ਪੁੱਛਿਆ ਜੀ ਉਹ ਕਿੱਦਾਂ ਦਾ ਹੁੰਦਾ? ਸਾਡੇ ਕੋਲ ਤੇ ਆਹੀ ਜਨੇਊ ਆ, ਕਪਾਹ ਵਾ, ਇਹਨੂੰ ਵੱਟ ਕੇ ਮੰਤਰ ਪੜ੍ਹ ਕੇ ਪਾ ਦਿਆਂਗੇ। ਤੇ ਗਰੀਬ ਨਵਾਜ਼ ਕਹਿੰਦੇ ਵੀ ਇਹ ਤੇ ਟੁੱਟ ਜਾਏਗਾ, ਇਹ ਤੇ ਫਿਰ ਜਦੋਂ ਮੈਂ ਦੁਨੀਆ ਤੋਂ ਗਿਆ ਸੰਸਕਾਰ ਹੋਇਆ ਤੇ ਨਾਲ ਸੜ ਜਾਏਗਾ, ਗਲ ਜਾਏਗਾ, ਇਹ ਤੇ ਕੋਈ ਧਰਮ ਦਾ ਜਨੇਊ ਨਾ ਹੋਇਆ। ਕੋਈ ਐਦਾਂ ਦਾ ਧਰਮ ਦਾ ਜਨੇਊ, ਧਰਮ ਤੇ ਉਹਨੂੰ ਕਹਿੰਦੇ ਨੇ ਵੀ ਬੰਦਾ ਮਰ ਵੀ ਜਾਵੇ ਤੇ ਧਰਮ ਨਾ ਉਹਦਾ ਮੁੱਕੇ, ਅਖੀਰ ਤੱਕ ਦਰਗਾਹ ਤੱਕ ਉਹਦੇ ਨਾਲ ਜਾਵੇ। ਤੇ ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ, ਕਿਉਂਕਿ ਗੁਰੂ ਨਾਨਕ ਮਹਾਰਾਜ ਨੇ ਉਹਨਾਂ ਦਿਨਾਂ 'ਚ ਗੁਰਮੁਖੋ ਅਵਤਾਰ ਲਿਆ ਜਿਨ੍ਹਾਂ ਦਿਨਾਂ 'ਚ ਨਫ਼ਰਤ ਵੰਡੀ ਜਾ ਰਹੀ ਸੀ, ਇੱਕ ਦੂਜੇ ਵੱਲ ਵੇਖ ਕੇ ਲੋਕ ਘੂਰੀਆਂ ਵੱਟਦੇ ਸਨ, ਮੁਸਲਮਾਨ, ਹਿੰਦੂ, ਮੌਲਵੀ, ਪੰਡਤ, ਤਕਰਾਰ ਚੱਲਦਾ ਸੀ। ਤੇ ਗੁਰੂ ਨਾਨਕ ਮਹਾਰਾਜ ਸਾਰੇ ਧਰਮਾਂ ਦੇ ਵਿੱਚ ਜਿਵੇਂ ਸਮਝ ਲਓ ਕਿ ਇੱਕ ਪੁਲ ਬਣ ਕੇ ਆਏ ਸੱਚੇ ਪਾਤਸ਼ਾਹ। ਉਹ ਪੁਲ ਸੀ ਪ੍ਰੇਮ ਦਾ ਪੁਲ। ਮੁਸਲਮਾਨਾਂ ਨੂੰ ਤੇ ਹਿੰਦੂਆਂ ਨੂੰ ਸਤਿਗੁਰਾਂ ਨੇ ਪ੍ਰੇਮ ਦਾ ਪੁਲ ਬਣ ਕੇ ਤੇ ਆਪਸ ਵਿੱਚ ਗੁਰਮੁਖੋ ਜੋੜਿਆ। ਧਰਮਾਂ ਦੀ ਮਜ਼ਹਬਾਂ ਦੀ ਗੱਲ ਹੀ ਜਿਵੇਂ ਸਮਝ ਲਓ ਖਤਮ ਕਰ ਦਿੱਤੀ। ਜੇ ਗੁਰੂ ਨਾਨਕ ਮਹਾਰਾਜ ਨੂੰ ਪੁੱਛਿਆ ਗਿਆ ਉੱਥੇ ਜਾ ਕੇ ਮੱਕੇ ਮਦੀਨੇ ਕਿ ਤੁਸੀਂ ਦੱਸੋ ਇੱਥੇ ਆਏ ਜੇ ਤੁਸੀਂ ਮੁਸਲਮਾਨ ਜੇ ਜਾਂ ਹਿੰਦੂ ਜੇ, ਜਨਮ ਦੇ ਤੁਹਾਡਾ ਖੱਤਰੀਆਂ ਦੇ ਘਰ ਦਾ, ਤੇ ਸਤਿਗੁਰਾਂ ਨੇ ਉੱਥੇ ਆਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਸਤਿਗੁਰਾਂ ਆਖਿਆ, ਨਾ ਮੈਂ ਹਿੰਦੂ ਹਾਂ ਨਾ ਮੁਸਲਮਾਨ ਆ, ਮੈਂ ਤੇ ਉਸ ਜਿਹੜਾ ਅੱਲਾ ਰਾਮ ਇੱਕੋ ਹੀ ਆ ਸਾਂਝਾ ਸਾਰਿਆਂ ਦਾ, ਇਹ ਸਰੀਰ ਇਹ ਪ੍ਰਾਣ ਉਹਦੇ ਨੇ। ਇਹ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਨਾ ਹਿੰਦੂ ਮੁਸਲਮਾਨ ਕਰਕੇ, ਇਹ ਸਾਡੀਆਂ ਆਪਣੀਆਂ ਬਣਾਈਆਂ ਹੋਈਆਂ ਨੇ। ਰੱਬ ਨੇ ਨਹੀਂ ਕਿਸੇ ਨੂੰ ਹਿੰਦੂ ਬਣਾਇਆ, ਰੱਬ ਨੇ ਕਿਸੇ ਨੂੰ ਮੁਸਲਮਾਨ ਨਹੀਂ ਬਣਾਇਆ। ਤੇ ਦਸਵੇਂ ਪਾਤਸ਼ਾਹ ਕਹਿੰਦੇ ਨੇ, ਜੇ ਰੱਬ ਨੂੰ ਕੋਈ ਭਾਸ਼ਾ ਜੇ ਉਹਦੇ ਨਾਲ ਗੱਲ ਕਰਨੀ ਹੈ ਤੇ ਉਹ ਕਿਹੜੀ ਲੈਂਗੁਏਜ ਆ, ਕਿਹੜੀ ਭਾਸ਼ਾ ਜਿਹਦੇ ਨਾਲ ਰੱਬ ਗੱਲ ਕਰਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਭ ਕਰਮਾਂ ਦਾ ਖੰਡਨ ਕਰ ਦਿੱਤਾ। ਸਤਿਗੁਰਾਂ ਨੇ ਆਖਿਆ, ਕੋਈ ਲੋੜ ਨਹੀਂ ਜੰਗਲਾਂ ਵਿੱਚ ਜਾਣ ਦੀ, ਕੋਈ ਲੋੜ ਨਹੀਂ ਅੱਖਾਂ ਵੀ ਬਹਿ ਕੇ ਮੀਟ ਕੇ ਬਹਿਣ ਦੀ, ਕੋਈ ਲੋੜ ਨਹੀਂ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਨ ਦੀ। ਗਰੀਬ ਨਵਾਜ ਕਹਿੰਦੇ, ਕਹਾ ਭਇਓ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਬਾਸ ਕੀਓ ਬਿਖਿਆਨ ਸੁ ਬੈਠ ਕੇ ਐਸੇ ਹੀ ਐਸ ਸੁਬੈਸ ਬਤਾਇਓ। ਕਹਿੰਦੇ ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨੇ ਪਿਆਰ ਕੀਤਾ, ਲੜਾਈ ਦੀ ਗੱਲ ਨਹੀਂ ਸਿਖਾਈ ਕਿਸੇ ਵੀ ਧਰਮ ਨੇ, ਮਜਬ ਨੇ। ਗੁਰਮੁਖ ਪਿਆਰਿਓ, ਪਿਆਰ ਦੀ ਗੱਲ ਸਿਖਾਈ, ਪਿਆਰ ਦੀ ਪ੍ਰੇਮ ਦੀ ਗੱਲ ਸਿਖਾਈ। ਗਰੀਬ ਨਵਾਜ ਨੇ ਪਿਆਰ ਵੰਡਿਆ। ਤੁਸੀਂ ਬਾਣੀ ਤੁਸੀਂ ਪੜ੍ਹੋ, ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ ਬਾਣੀ। ਗੁਰੂ ਨਾਨਕ ਮਹਾਰਾਜ ਨੇ ਮੂਲ ਮੰਤਰ ਲਿਖਿਆ ਤੇ ਇੱਕ ਓੰਕਾਰ, ਜਿਹੜੀ ਚੀਜ਼ ਸਾਨੂੰ ਸਾਰਿਆਂ ਨੂੰ, ਸਾਰੀ ਮਨੁੱਖਤਾ ਨੂੰ, ਸਾਰੇ ਬ੍ਰਹਿਮੰਡ ਨੂੰ ਆਪਸ ਵਿੱਚ ਜੋੜ ਦਿੰਦੀ ਹੈ। ਤੇ ਪਹਿਲਾਂ ਤੇ ਲਿਖਿਆ ਜਾਂਦਾ ਸੀ ਨਾ ਓਮ, ਓਮ ਹਰ ਇੱਕ ਜਗ੍ਹਾ ਜਾਂ ਅਨਾਦੀ ਸ਼ਬਦ ਸੀ। ਤੇ ਗੁਰੂ ਨਾਨਕ ਮਹਾਰਾਜ ਨੇ ਓਮ ਦੇ ਅੱਗੇ, ਊੜੇ ਦੇ ਅੱਗੇ ਇੱਕ ਪਾਇਆ, ਕਿਉਂਕਿ ਓਮ ਦੇ ਵਿੱਚੋਂ ਤਿੰਨ ਧੁਨੀਆਂ ਕੱਢਦੇ ਸਨ, ਓਕਾਰ, ਆਕਾਰ ਤੇ ਮਕਾਰ। ਤੇ ਫਿਰ ਕਹਿੰਦੇ ਨੇ ਜੀ ਰਜੋ ਸਤੋ ਤਮੋ ਗੁਣ ਇਹਨਾਂ ਤਿੰਨਾਂ ਤੋਂ ਪੈਦਾ ਹੋਏ, ਤੇ ਰਜੋ ਸਤੋ ਤਮੋ ਤੋਂ ਤਿੰਨ ਦੇਵਤੇ ਬ੍ਰਹਮਾ ਵਿਸ਼ਨ ਮਹੇਸ਼ ਪੈਦਾ ਹੋਏ। ਤੇ ਗੁਰੂ ਨਾਨਕ ਮਹਾਰਾਜ ਨੇ ਆਖਿਆ ਵੀ ਇਹਨਾਂ ਤੋਂ ਵੀ ਪਹਿਲਾਂ ਕੁਝ ਹੈਗਾ ਜਿਹੜਾ ਇਹਨਾਂ ਸਾਰਿਆਂ ਨੂੰ ਪੈਦਾ ਕਰਨ ਵਾਲਾ, ਉਹ ਹੈ ਇੱਕ। ਤੇ ਫਿਰ ਊੜੇ ਦੇ ਅੱਗੇ ਪਹਿਲਾਂ ਇੱਕ ਲਾਇਆ। ਉਹ ਜਿਹੜਾ ਇੱਕ ਸੀ ਨਾ, ਇੱਕ ਓੰਕਾਰ, ਤੁਸੀਂ ਏਦਾਂ ਸਮਝ ਲਓ ਵੀ ਜਿਵੇਂ ਸੂਤਰ ਦੇ ਵਾਂਗੂ, ਜਿਵੇਂ ਇੱਕ ਸੂਤਰ 'ਚ ਮੋਤੀ ਵੱਖੋ ਵੱਖਰੇ ਪਰੋਏ ਹੁੰਦੇ ਆ ਤੇ ਮਾਲਾ ਬਣ ਜਾਂਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਇਹ ਜਿੰਨਾ ਬ੍ਰਹਿਮੰਡ ਆ, ਜੋ ਕੁਝ ਵੀ ਨਜ਼ਰ ਆਉਂਦਾ, ਸਾਰਿਆਂ ਦੇ ਵਿੱਚ ਰੱਬ ਦੀ ਸੱਤਾ ਤੇ ਆਪਾਂ ਸਾਰੇ ਉਹਦੇ ਉਸ ਸੂਤਰ ਦੇ ਵਿੱਚ ਪਰੋਏ ਹੋਏ ਮੋਤੀ ਆ, ਮਾਲਾ ਇੱਕੋ ਹੈ। ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਨਾ ਕੋਈ ਵੱਖਰਾ ਧਰਮ ਮਜ਼ਹਬ, ਬਾਹਰ ਦੀਆਂ ਗੱਲਾਂ ਨੇ। ਗਰੀਬ ਨਵਾਜ ਨੇ ਅੰਦਰ ਦੀ ਗੱਲ ਕੀਤੀ ਵੀ ਸਾਰੇ ਇੱਕੋ ਹੀ ਨੇ, ਪਰਮੇਸ਼ਰ ਇੱਕ ਆ ਸਭ ਵਿੱਚ। ਤੇ ਜਦੋਂ ਰੱਬ ਗੁਰਮੁਖੋ ਇੱਕ ਆ, ਪਰਮੇਸ਼ਰ ਇੱਕ ਆ, ਉਹ ਬ੍ਰਹਮ ਇੱਕ ਆ, ਤੇ ਇਸ ਨੂੰ ਆਧਾਰ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਸੁਨੇਹਾ ਦਿੱਤਾ ਸੀ, ਪੰਡਤਾਂ ਨੂੰ ਆਖਿਆ ਸੀ ਕਿ ਜੇ ਜਨੇਊ ਪਾਉਣਾ ਤੇ ਉਹ ਕਿਹੜੀ ਕਪਾਹ ਹੋਵੇ, ਦਇਆ ਦੀ ਹੋਵੇ। ਸਭ ਤੋਂ ਗੱਲ ਸ਼ੁਰੂ ਹੀ ਪਹਿਲਾਂ ਗੁਰਮੁਖੋ ਦਇਆ ਤੋਂ ਕੀਤੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਅਕਾਹਈ ਤਾਂ ਪਾਂਡੇ ਕਤ। ਕਿ ਅੰਦਰ ਦਇਆ ਜਿੰਨਾ ਚਿਰ ਨਹੀਂ ਆਉਂਦੀ ਤੇ ਬੰਦਾ ਧਰਮੀ ਨਹੀਂ ਬਣ ਸਕਦਾ। ਤੇ ਦਇਆ ਤੋਂ ਪ੍ਰੇਮ, ਇਹ ਚੀਜ਼ਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ ਗੁਰਮੁਖ ਪਿਆਰਿਓ। ਜਿੰਨੀ ਵੀ ਬਾਣੀ ਹੈ, ਜਿੰਨਾ ਵੀ ਗੁਰਮੁਖੋ ਸਾਰਾ ਗਿਆਨ ਹੈ ਵੇਦਾਂ ਸ਼ਾਸਤਰਾਂ ਦਾ, ਜਾਂ ਕੋਈ ਵੀ ਦੁਨੀਆ ਤੇ ਧਰਮ ਮਜ਼ਹਬ ਹੈ, ਸਾਰੇ ਪ੍ਰੇਮ ਦੀ ਗੱਲ ਕਰਦੇ ਆ, ਪਿਆਰ ਦੀ ਗੱਲ ਕਰਦੇ ਆ, ਨਫ਼ਰਤ ਦੀ ਗੱਲ ਨਹੀਂ ਕੋਈ ਕਰਦਾ। ਜਿਵੇਂ ਇੱਕ ਕਿਸੇ ਉਰਦੂ ਦੇ ਸ਼ਾਇਰ ਦਾ ਇੱਕ ਕੌਲ ਹੈ, ਧਰਮ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਧਰਮ ਕੋਈ ਵੀ ਜਿਹੜਾ ਆਪਸ ਵਿੱਚ ਵੈਰ ਰੱਖਣਾ ਨਹੀਂ ਸਿਖਾਉਂਦਾ। ਤੇ ਜਿੰਨਾ ਵੀ ਗੁਰੂ ਗਰੀਬ ਨਵਾਜ ਨੇ ਜਿੱਥੇ ਪੰਡਤਾਂ ਦੀ ਗੱਲ ਕੀਤੀ, ਹਿੰਦੂ ਧਰਮ ਦੀ ਗੱਲ ਕੀਤੀ, ਸਨਾਤਨ ਦੀ ਗੱਲ ਕੀਤੀ, ਤੇ ਮੁਸਲਮਾਨ ਦੇ ਕਲਮੇ ਦੀ ਗੱਲ ਕਰਦੇ ਆ। ਸਤਿਗੁਰ ਪੰਜ ਨਮਾਜ਼ਾਂ ਦੀ ਗੱਲ ਕਰਦੇ ਆ। ਸਤਿਗੁਰ ਕਹਿੰਦੇ ਨੇ ਮੁਸਲਮਾਨ ਪੰਜ ਨਮਾਜ਼ਾਂ ਪੜ੍ਹਦੇ ਨੇ, ਪਰ ਅਸਲੀ ਵਿੱਚ ਨਮਾਜ਼ ਉਹ ਹੈ, ਪੰਜ ਨਮਾਜ਼ਾਂ ਉਹ ਨੇ, ਪੰਜ ਵਕਤ, ਪੰਜਾਂ ਵਕਤਾਂ ਦੀਆਂ ਪੰਜ ਨਮਾਜ਼ਾਂ ਨੇ, ਵਕਤ ਪੰਜ ਤੇ ਪੰਜਾਂ ਪੰਜੇ ਨਾਉ, ਪਹਿਲਾ ਸੱਚ ਹਲਾਲ ਦੋਏ। ਪਹਿਲਾ ਜਿਹੜਾ ਸੱਚ ਜੇ ਬੰਦੇ ਦੇ ਅੰਦਰ ਆ ਜਾਏ ਉਹ ਅਸਲੀ ਨਮਾਜ਼ ਆ। ਦੂਜੀ ਹਲਾਲ, ਬਗਾਨਾ ਹੱਕ ਨਾ ਖਾਣਾ, ਤੇ ਤੀਜੀ ਖੈਰ ਖੁਦਾਏ। ਤੀਜੀ ਨਮਾਜ਼ ਆ ਸਾਰਿਆਂ ਤੇ ਦਇਆ ਕਰਨੀ, ਸਾਰਿਆਂ ਨਾਲ ਪ੍ਰੇਮ ਕਰਨਾ, ਖੈਰ ਕਰਨੀ, ਸਾਰਿਆਂ ਦੇ ਨਾਲ ਪ੍ਰੇਮ ਦੇ ਨਾਲ ਰਹਿਣਾ, ਕਿਸੇ ਨੂੰ ਵੇਖ ਕੇ ਮਨ ਵਿੱਚ ਕਰੁਣਾ ਆ ਜਾਏ, ਕਰੂਰਤਾ ਨਹੀਂ ਸਿਖਾਈ। ਮੁਸਲਮਾਨ ਦੀ ਜੇ ਅਸਲੀ ਪਰਿਭਾਸ਼ਾ ਗੁਰਮੁਖੋ ਵੇਖੀਏ ਨਾ, ਕਰੂਰਤਾ ਨਹੀਂ ਸਿਖਾਈ ਗਈ। ਤੇ ਮੁਸਲ ਇਸਲਾਮ ਦੇ ਵਿੱਚ ਬੜੇ ਬੜੇ ਸੂਫੀ ਫਕੀਰ ਹੋਏ ਨੇ। ਤੁਸੀਂ ਬਾਬਾ ਫਰੀਦ ਜੀ ਨੂੰ ਪੜ੍ਹੋ ਤੇ ਬਾਬਾ ਫਰੀਦ ਜੀ ਦੀ ਜਿੰਨੀ ਵੀ ਬਾਣੀ ਹੈ, ਕਿਤੇ ਕੋਈ ਮਾਰ ਕਾਟ ਦੀ ਉਹਨਾਂ ਗੱਲ ਨਹੀਂ ਕੀਤੀ। ਉਹਨਾਂ ਜਿੱਥੇ ਵੀ ਗੱਲ ਗੁਰਮੁਖੋ ਕੀਤੀ ਆ, ਪਿਆਰ ਦੀ ਕੀਤੀ ਆ। ਦਿਲ ਹੋ ਮੁਹੱਬਤ ਜਿਨਹਿ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧਨ ਜਨੇਂਦੀ ਮਾਉ ਆਏ ਸਫਲ ਸੇ। ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਤੇ ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਇਹ ਇਸਲਾਮ ਦਾ ਅਸਲੀ ਚਿਹਰਾ ਜਿਹੜਾ ਸੀ ਨਾ, ਗਰੀਬ ਨਵਾਜ ਨੇ ਬਾਣੀ 'ਚ ਦਰਜ ਕੀਤੇ ਉਹਨਾਂ ਦੇ ਸ਼ਬਦ, ਉਹਨਾਂ ਸੂਫੀ ਸੰਤਾਂ ਮਹਾਂਪੁਰਸ਼ਾਂ ਦੇ, ਜਿਹਦੇ ਵਿੱਚ ਇਨਸਾਨੀਅਤ ਦੀ ਗੱਲ ਕੀਤੀ ਗਈ। ਕਿਉਂਕਿ ਜਿੰਨੀ ਵੀ ਬਾਣੀ ਹੈ ਗੁਰਮੁਖੋ, ਇਨਸਾਨੀਅਤ ਦੀ ਗੱਲ, ਕਿਸੇ ਮਜ਼ਹਬ ਦੀ ਗੱਲ ਨਹੀਂ, ਧਰਮ ਦੀ ਗੱਲ, ਪ੍ਰੇਮ ਦੀ ਗੱਲ ਜਿਹੜੀ ਕੀਤੀ ਹੈ। ਸੋ ਅੱਜ ਕੱਲ੍ਹ ਜਿੱਦਾਂ ਹਾਲਾਤ ਗੁਰਮੁਖੋ ਬਣੇ ਨੇ, ਬੜੇ ਤਣਾਅਪੂਰਨ ਨੇ, ਪਰ ਸਾਡੇ ਮਨਾਂ ਵਿੱਚ ਕਿਸੇ ਪ੍ਰਕਾਰ ਵੀ ਕੋਈ ਫਰਕ ਨਹੀਂ ਆਉਣਾ ਚਾਹੀਦਾ। ਇਹ ਕਦੇ ਸਮਾਂ ਹੁਣ ਤੇ ਇੰਨਾ ਸਮਾਂ ਖਰਾਬ ਵੀ ਨਹੀਂ ਹੈਗਾ, ਕਦੇ ਉਹ ਸਮਾਂ ਯਾਦ ਕਰੋ ਜਦੋਂ ਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਹੁਕਮ ਕੀਤੇ ਸਨ, ਜਦੋਂ ਕਦੇ ਪਾਕਿਸਤਾਨ ਹਿੰਦੁਸਤਾਨ ਬਣਦਾ ਵਾ, ਜਦੋਂ ਗੁਰਮੁਖੋ ਉਹ ਸਮਾਂ ਇੱਕ ਦੂਜੇ ਨੂੰ ਕੋਈ ਬੜੇ ਪਿਆਰ ਕਰਨ ਵਾਲੇ ਵੀ ਲੋਕ ਸਨ ਜਿਨ੍ਹਾਂ ਨੇ ਇੱਕ ਦੂਜਿਆਂ ਦੀਆਂ ਜਾਨਾਂ ਬਚਾਈਆਂ। ਕਈ ਮੁਸਲਮਾਨ ਅੱਜ ਵੀ ਪਾਕਿਸਤਾਨ ਵਿੱਚ ਉਹ ਬਜ਼ੁਰਗ ਹੈਗੇ ਨੇ ਜਿਹੜੇ ਬਿਆਨ ਦਿੰਦੇ, ਕਈਆਂ ਦੇ ਵੇਖਣ ਨੂੰ ਸੁਣਨ ਨੂੰ ਮਿਲਦੇ ਆ ਵੀ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਸਿੱਖਾਂ ਨੇ ਆਪਣੇ ਘਰਾਂ ਵਿੱਚ ਰੱਖ ਕੇ ਆਖਿਆ ਕਿ ਤੁਹਾਡੇ ਤੱਕ ਕੋਈ ਬਾਅਦ ਵਿੱਚ ਆਊਗਾ ਤੇ ਪਹਿਲਾਂ ਕੋਈ ਸਾਨੂੰ ਮਾਰ ਕੇ ਅੱਗੇ ਜਾਏਗਾ। ਸਿੱਖਾਂ ਨੇ ਸਾਡੀ ਜਾਨ ਬਚਾਈ। ਤੇ ਕਈ ਸਿੱਖ ਹੀ ਇੱਦਾਂ ਦੇ ਸਨ, ਸਿੱਖਾਂ ਦੇ ਬੱਚੇ, ਧੀਆਂ ਭੈਣਾਂ ਮੁਸਲਮਾਨਾਂ ਨੇ ਆਪਣੇ ਘਰਾਂ ਵਿੱਚ, ਆਪਣੇ ਕਮਰਿਆਂ 'ਚ, ਪਿੱਛੇ ਕੋਠੜੀਆਂ 'ਚ ਬੰਦ ਕਰਕੇ ਉਹਨਾਂ ਨੂੰ ਆਖਿਆ ਵੀ ਤੁਸੀਂ ਇੱਥੇ ਰਹਿ ਜਾਓ, ਜਦੋਂ ਸਮਾਂ ਹੋ ਜਾਏਗਾ ਠੰਡ ਠੰਡੌਲਾ ਤੇ ਤੁਹਾਨੂੰ ਅਸੀਂ ਆਪ ਛੱਡ ਕੇ ਆਵਾਂਗੇ। ਸ਼ੁਰੂ ਤੋਂ ਇੱਕ ਸਾਂਝੀਵਾਲਤਾ ਦਾ, ਭਾਈਵਾਲਤਾ ਦਾ ਇਹ ਜਿਹੜਾ ਖਿੱਤਾ, ਇਹ ਪੰਜਾਬ ਦੀ ਧਰਤੀ ਹੈ, ਇਥੋਂ ਤੇ ਪ੍ਰੇਮ ਦੇ ਸੁਨੇਹੇ ਜਿਹੜੇ ਆ ਉਹ ਦਿੱਤੇ ਜਾਂਦੇ ਰਹੇ। ਤੇ ਗੁਰੂਆਂ ਪੀਰਾਂ ਦੀ ਧਰਤੀ ਵੇਖੋ, ਇੱਥੇ ਗੁਰੂਆਂ ਦਾ ਜਨਮ ਹੋਇਆ, ਅਵਤਾਰ ਲਿਆ ਇਸ ਪੰਜਾਬ ਦੀ ਪਵਿੱਤਰ ਧਰਤੀ ਤੇ ਸਤਿਗੁਰਾਂ ਨੇ। ਤੇ ਲੜਾਈਆਂ ਜਿਹੜੇ ਜੰਗ ਹੁੰਦੇ ਆ ਨਾ, ਇਹਦੇ ਵਿੱਚ ਹੋ ਸਕਦਾ ਕਿ ਵੱਡੇ ਲੋਕਾਂ ਦਾ, ਜਿਹੜੇ ਕੋਈ ਸਿਆਸੀ ਲੋਕਾਂ ਦਾ ਆਪਣਾ ਕੋਈ ਫਾਇਦਾ ਉਹਨਾਂ ਦਾ ਹੁੰਦਾ ਹੋਵੇ, ਪਰ ਆਮ ਲੋਕਾਂ ਦਾ ਨੁਕਸਾਨ ਹੀ ਹੁੰਦਾ। ਆਮ ਲੋਕਾਂ ਦਾ ਜਿਹੜਾ ਵਾ ਨਾ, ਉਹਦੇ 'ਚ ਕੋਈ ਇਹਦੇ 'ਚ ਭਲਾ ਨਹੀਂ ਹੁੰਦਾ। ਤੇ ਆਮ ਬੰਦਾ ਕੋਈ ਲੜਨਾ ਵੀ ਨਹੀਂ ਚਾਹੁੰਦਾ, ਕੋਈ ਇਨਸਾਨ ਕੋਈ ਲੜਾਈ ਨਹੀਂ ਚਾਹੁੰਦਾ। ਸੋ ਸਾਨੂੰ ਜਿਹੜਾ ਗੁਰਮੁਖੋ ਆਪਣਾ ਧੇਅ, ਆਪਣਾ ਆਸ਼ਾ ਗੁਰਬਾਣੀ ਨੂੰ ਮੰਨ ਕੇ ਸਤਿਗੁਰਾਂ ਦੇ ਹੁਕਮ ਨੂੰ, ਸੁਨੇਹੇ ਨੂੰ, ਸੰਦੇਸ਼ ਨੂੰ ਜਿਹੜਾ ਉਹਨਾਂ ਨੇ ਗਰੀਬ ਨਵਾਜ ਨੇ ਸਾਡੇ ਵਾਸਤੇ ਉਚਾਰਿਆ ਤੇ ਬਾਣੀ ਸਤਿਗੁਰਾਂ ਨੇ ਲਿਖੀ ਹੈ ਤੇ ਸਾਨੂੰ ਪ੍ਰੇਮ ਕਰਨਾ ਸਿਖਾਇਆ, ਸਾਨੂੰ ਪਿਆਰ ਕਰਨਾ ਸਿਖਾਇਆ, ਸਾਨੂੰ ਇੱਕ ਦੂਜੇ ਨੂੰ ਗਲ ਲਾਉਣਾ ਸਿਖਾਇਆ, ਡਿੱਗੇ ਢੱਠਿਆਂ ਦੀ ਬਾਂਹ ਫੜਨੀ ਸਿਖਾਈ। ਤੇ ਸਭ ਤੋਂ ਵੱਡੀ ਗੱਲ ਕਿ ਸਤਿਗੁਰਾਂ ਨੇ ਦਇਆ ਦਾ ਸੁਨੇਹਾ ਦਿੱਤਾ ਕਿ ਸਿੱਖ ਦੇ ਦਿਲ ਵਿੱਚ ਦਇਆ ਹੋਵੇ। ਇਕੱਲੇ ਸਿੱਖ ਦੇ ਦਿਲ ਵਿੱਚ ਨਹੀਂ, ਜੇ ਮੁਸਲਮਾਨ ਦੀ ਗੱਲ ਕੀਤੀ ਉਹਨਾਂ ਆਖਿਆ ਮੁਸਲਮਾਨ ਦਾ ਦਿਲ ਵੀ ਮੋਮ ਹੋਵੇ ਤਾਂ ਹੀ ਉਹ ਮੁਸਲਮਾਨ ਆ, ਪੰਡਤ ਵੀ ਮੌਲਵੀ ਵੀ ਤਾਂ ਹੀ ਇਹ, ਕਿਉਂਕਿ ਇਹ ਗੱਲ ਮੌਲਵੀ ਤੇ ਪੰਡਤਾਂ ਦੀ ਸੀ। ਜਿਹੜੇ ਠੇਕੇਦਾਰ ਸਨ ਨਾ ਮਜ਼ਹਬਾਂ ਦੇ, ਉਹਨਾਂ ਨੇ ਆਪਣੇ ਕੁਝ ਸਵਾਰਥ ਵਾਸਤੇ ਕੁਝ ਇੱਦਾਂ ਦੀਆਂ ਗੱਲਾਂ ਕਰਕੇ ਨਫ਼ਰਤ ਦੀ ਗੱਲ ਕੀਤੀ। ਪਰ ਗੁਰੂ ਨਾਨਕ ਮਹਾਰਾਜ ਨੇ ਉਸ ਸਮੇਂ ਵਿੱਚ ਆਣ ਕੇ ਗੁਰਮੁਖੋ ਵੇਖੋ ਕੈਸਾ ਉਪਦੇਸ਼ ਦਿੱਤਾ, ਕਿੱਦਾਂ ਦਾ ਸਤਿਗੁਰਾਂ ਨੇ ਸੁਨੇਹਾ ਦਿੱਤਾ। ਘਰ ਤੋਂ ਤੁਰੇ ਨੇ ਤੇ ਮਹਾਰਾਜ ਨੇ ਭਾਈ ਮਰਦਾਨੇ ਨੂੰ ਨਾਲ ਲਿਆ, ਇੱਕ ਮੁਸਲਮਾਨ ਬੰਦਾ। ਤੇ ਫਿਰ ਵੱਡੀ ਹੋਰ ਗੱਲ ਵੇਖੋ, ਭਾਈ ਮਰਦਾਨੇ ਨੂੰ ਗੁਰੂ ਨਾਨਕ ਮਹਾਰਾਜ ਦੋ ਵਾਰ ਮੱਕੇ ਮਦੀਨੇ ਲੈ ਕੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਉਹਨੂੰ ਕਹਿੰਦੇ ਨੇ, ਭਾਈ ਮਰਦਾਨਿਆਂ, ਕਹਿੰਦੇ ਨੇ ਮੁਸਲਮਾਨ ਦਾ ਜੀਵਨ ਜਿਹੜਾ ਵਾ ਓਨਾ ਚਿਰ ਸਫਲ ਨਹੀਂ ਹੁੰਦਾ ਜਿੰਨਾ ਚਿਰ ਉਹ ਮੱਕੇ ਮਦੀਨੇ ਹੱਜ ਨਾ ਕਰੇ। ਤੇ ਭਾਈ ਮਰਦਾਨਾ ਕਹਿੰਦਾ, ਮਹਾਰਾਜ ਮੇਰਾ ਤੇ ਤੂੰ ਹੀ ਮੱਕਾ, ਤੂੰ ਹੀ ਮਦੀਨਾ। ਤੇ ਕਹਿੰਦੇ ਨਹੀਂ ਮਰਦਾਨਿਆਂ, ਮੈਂ ਤੈਨੂੰ ਲੈ ਕੇ ਜਾਵਾਂਗਾ, ਤੂੰ ਮੇਰਾ ਮਿੱਤਰ ਆ, ਮੇਰੇ ਨਾਲ ਰਹਿਣਾ ਤੇ ਮੈਂ ਤੈਨੂੰ ਹੱਜ ਕਰਾਵਾਂਗਾ। ਸੱਚੇ ਪਾਤਸ਼ਾਹ ਦੋ ਵਾਰ ਭਾਈ ਮਰਦਾਨੇ ਨੂੰ ਮੱਕੇ ਮਦੀਨੇ ਲੈ ਕੇ ਗਏ। ਵੀ ਜਿਹੜਾ ਉਹਦਾ ਅਕੀਦਾ ਵਾ ਨਾ ਸਤਿਗੁਰਾਂ ਉਹ ਨਹੀਂ ਬਦਲਿਆ। ਉਹ ਇੱਕ ਆ ਵੱਡੀ ਗੱਲ ਜੇ ਗੁਰਮੁਖੋ, ਜੇ ਮੁਸਲਮਾਨ ਆ ਤੇ ਸਤਿਗੁਰਾਂ ਉਹਦਾ ਧਰਮ ਮਜ਼ਹਬ ਨਹੀਂ ਬਦਲਿਆ। ਸਤਿਗੁਰਾਂ ਕਿਹਾ ਜੇ ਤੂੰ ਮੁਸਲਮਾਨ ਆ ਕੋਈ ਗੱਲ ਨਹੀਂ, ਤੂੰ ਵਧੀਆ ਮੁਸਲਮਾਨ ਬਣ ਜਾ। ਜੇ ਤੂੰ ਹਿੰਦੂ ਐ, ਸਨਾਤਨੀ ਐ, ਕੋਈ ਗੱਲ ਨਹੀਂ, ਵਧੀਆ ਗੱਲ ਐ, ਤੂੰ ਵਧੀਆ ਸਨਾਤਨੀ ਬਣ ਜਾ, ਜਿਹੜੇ ਸਨਾਤਨ ਦੇ ਅਸਲੀ ਗੁਣ ਆ ਉਸ ਨੂੰ ਧਾਰਨ ਕਰ ਲੈ, ਜੋ ਵੀ ਹੈਗਾ ਉਹਦੇ ਵਿੱਚ ਤੂੰ ਆਪਣੇ ਪਰਪੱਕ ਹੋ ਜਾ, ਕਿਉਂਕਿ ਧਰਮ ਤੇ ਸਾਰੇ ਇੱਕੋ ਹੀ ਨੇ। ਜਿਵੇਂ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਵੀ ਇੱਕ ਮਕਾਨ ਹੋਵੇ ਨਾ, ਇੱਕ ਮਕਾਨ ਨੂੰ ਪੌੜੀਆਂ ਲੱਗੀਆਂ ਨੇ, ਚਾਰ ਚਾਰ ਤਰਫ ਤੋਂ ਪੌੜੀਆਂ ਲੱਗੀਆਂ, ਤੇ ਭਾਵੇਂ ਬੰਦਾ ਸੱਜੇ ਬੰਨਿਓ ਚੜ੍ਹ ਜੇ, ਭਾਵੇਂ ਖੱਬੇ ਬੰਨਿਓ, ਭਾਵੇਂ ਅੱਗੋਂ ਭਾਵੇਂ ਪਿੱਛੋਂ, ਤੇ ਜਦੋਂ ਛੱਤ ਦੇ ਉੱਤੇ ਜਾਣੇ ਛੱਤ ਇੱਕੋ ਹੀ ਹੈ। ਸਤਿਗੁਰ ਫਰਮਾਉਂਦੇ ਨੇ ਏਤ ਰਾਹ ਪਤ ਪਵੜੀਆ ਚੜੀਆ ਹੋਏ ਇਕੀਸ। ਪੌੜੀਆਂ ਵੱਖੋ ਵੱਖਰੀਆਂ, ਰਾਹ ਵੱਖੋ ਵੱਖਰੇ ਹੋ ਸਕਦੇ ਆ, ਪਰ ਜਦੋਂ ਛੱਤ ਦੇ ਉੱਤੇ ਜਾਣਾ, ਮਕਾਨ ਦੀ ਛੱਤ ਇੱਕੋ ਹੀ ਹੈ। ਇਹ ਸਮਝ ਲਓ ਕਿ ਜਿਹੜੇ ਮਜ਼ਹਬ ਆ ਨਾ, ਭਾਵੇਂ ਉਹ ਜੈਨੀ ਨੇ, ਭਾਵੇਂ ਉਹ ਮੁਸਲਮਾਨ ਨੇ, ਭਾਵੇਂ ਉਹ ਹਿੰਦੂ ਨੇ, ਸਿੱਖ ਨੇ, ਈਸਾਈ ਨੇ, ਇਹ ਪੌੜੀਆਂ ਨੇ ਪਰਮੇਸ਼ਰ ਤੱਕ ਜਾਣ ਦੇ ਵਾਸਤੇ।
ਬਸ ਜਰੀਆ ਵਾ ਇੱਕ ਰੱਬ ਤੱਕ ਪਹੁੰਚਣ ਦਾ। ਤੇ ਕੋਈ ਪੌੜੀਆਂ ਤੇ ਖਲੋ ਕੇ ਇੱਕ ਦੂਜੇ ਨੂੰ ਤਲਵਾਰਾਂ ਮਾਰੇ ਤੇ ਇਹ ਕੋਈ ਗੁਰਮੁਖੋ ਵਧੀਆ ਗੱਲ ਨਹੀਂ ਹੁੰਦੀ। ਸੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਇਹ ਹਾਲਾਤ ਜਿਹੜੇ ਆ, ਕਿਉਂਕਿ ਸਤਿਗੁਰਾਂ ਦੇ ਬਚਨ ਨਾਲ ਹੀ ਗੁਰਮੁਖੋ ਸ਼ਾਂਤੀ ਪਸਰ ਜਾਂਦੀ। ਗਰੀਬ ਨਵਾਜ਼ ਨੇ ਬਖਸ਼ਿਸ਼ ਕੀਤੀ ਹੈ ਤੇ ਸਭ ਹਾਲਾਤ ਕੋਈ ਐਡੇ ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਸਭ ਗਰੀਬ ਨਵਾਜ਼ ਨੇ ਬਖਸ਼ਿਸ਼ ਕੀਤੀ ਹੈ। ਸੋ ਆਪਸ ਵਿੱਚ ਪ੍ਰੇਮ ਪਿਆਰ ਤੇ ਭਾਈਵਾਲਤਾ ਦੀ ਸਾਂਝ ਨੂੰ ਆਪਾਂ ਬਣਾ ਕੇ ਰੱਖਣਾ। ਗੁਰੂ ਨਾਨਕ ਮਹਾਰਾਜ ਦੇ ਘਰ ਦਾ ਇਹੋ ਹੀ ਉਪਦੇਸ਼।